ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ ਲੌਂਗੋਵਾਲ ਵੱਲੋਂ ਘਾ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ। ਅੱਜ ਜਿਹੜੀ ਇਹ ਵੀਡੀਓ ਪਾ ਕੇ ਪੰਜਾਬ ਸਰਕਾਰ ਨੇ ਜੋ ਕੱਲ ਪਨਸਪ ਅਤੇ ਪੀਆਰਟੀਸੀ ਦੇ ਕੱਚੇ ਕਾਮਿਆਂ ਦੇ ਉੱਤੇ ਜ਼ਬਰ ਜ਼ੁਲਮ ਕਰਕੇ, ਉਹਨਾਂ ਦੀਆਂ ਗ੍ਰਿਫਤਾਰੀਆਂ ਕਰਕੇ, ਸੰਗੀਨ ਧਾਰਾਵਾਂ ਲਾ ਕੇ, ਪਰਚੇ ਦਰਜ ਕਰਕੇ ਇੱਕ ਬਹੁਤ ਘਿਨਾਉਣਾ ਕੰਮ ਕੀਤਾ ਹੈ, ਜਿਹਦੀ ਪੁਰਜ਼ੋਰ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਬੀਕੇਯੂ ਏਕਤਾ ਆਜ਼ਾਦ ਵੱਲੋਂ ਨਿੰਦਿਆ ਕਰਦਾ। ਨਾਲ ਦੀ ਨਾਲ ਕਿਸਾਨ ਮਜ਼ਦੂਰ ਮੋਰਚੇ ਨੇ ਕੱਲ ਫੈਸਲਾ ਕੀਤਾ ਕਿ ਜਿੱਥੇ ਜਿੱਥੇ ਵੀ ਪੀਆਰਟੀਸੀ ਦੇ ਕਾਮੇ ਸੰਘਰਸ਼ ਕਰਨਗੇ, ਇਹਨਾਂ ਦੀਆਂ ਮੰਗਾਂ ਦੀ ਪ੍ਰਾਪਤੀ ਖਾਤਰ ਉਹਨਾਂ ਦੀ ਮਦਦ ਕਰਨ ਵਾਸਤੇ ਤੇ ਸਰਕਾਰ ਦੀਆਂ ਘੋਲ ਸੰਘਰਸ਼ਾਂ ਨੂੰ ਕੁਚਲਣ ਵਾਲੀਆਂ ਨੀਤੀਆਂ, ਉਹਨਾਂ ਦੇ ਮਨਸੂਬਿਆਂ ਨੂੰ ਪੁੱਠੇ ਮੋੜਨ ਵਾਸਤੇ ਉਹਨਾਂ ਦੇ ਸੰਘਰਸ਼ਾਂ ਦੀ ਹਮਾਇਤ ਕੀਤੀ ਜਾਊਗੀ। ਸੋ ਜਿੱਥੇ ਅਸੀਂ ਸਰਕਾਰ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ ਇਸ ਘਿਨਾਉਣੇ ਕੰਮ ਕਰਕੇ, ਉਹਨਾਂ ਤੇ ਜ਼ਬਰ ਜ਼ੁਲਮ ਕਰਕੇ, ਤੇ ਦੂਜੇ ਪਾਸੇ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ, ਜਿਹੜੀ ਭਗਵੰਤ ਮਾਨ ਦੀ ਸਰਕਾਰ ਇਹ ਕਹਿੰਦੀ ਨਹੀਂ ਥੱਕਦੀ ਕਿ ਆਮ ਆਦਮੀ ਪਾਰਟੀ ਚ ਆਮ ਘਰਾਂ ਦੇ ਮੁੰਡੇ ਆ, ਤਾਂ ਘੱਟੋ ਘੱਟ ਜੇ ਆਮ ਆਦਮੀ ਪਾਰਟੀ ਦੇ ਵਿੱਚ ਕੁਝ ਬੰਦੇ ਇਸ ਤਰ੍ਹਾਂ ਦੀ ਸਮਝ ਰੱਖਦੇ ਆ ਵੀ ਸੱਚੀਓ ਅਸੀਂ ਆਮ ਘਰਾਂ ਚੋਂ ਆਏ ਹੋਏ ਆ, ਤਾਂ ਇਹਨਾਂ ਪੀਆਰਟੀਸੀ ਦੇ ਪਨਸਪ ਦੇ ਜਿਹੜੇ ਕਾਮੇ ਸੰਘਰਸ਼ ਕਰ ਰਹੇ ਨੇ, ਇਹਨਾਂ ਦੀਆਂ ਜਾਇਜ਼ ਮੰਗਾਂ ਸੁਣੇ ਤੇ ਜਿਹੜੇ ਬੰਦੇ ਇਹਨਾਂ ਦੇ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਤੇ ਪਰਚੇ ਦਰਜ ਪਾਏ ਕੀਤੇ ਆ, ਪਰਚੇ ਤੁਰੰਤ ਰੱਦ ਕਰੋ, ਗ੍ਰਿਫਤਾਰ ਕੀਤੇ ਸਾਰੇ ਉਹਨਾਂ ਕਾਮਿਆਂ ਨੂੰ ਰਿਹਾ ਕਰੋ, ਤਾਂ ਕਿ ਨਹੀਂ ਤੁਹਾਡੀ ਕਹਿਣੀ ਤੇ ਕਰਨੀ ਹੈ ਜਿਹੜੀ ਉਹ ਲੋਕਾਂ ਦੇ ਵਿੱਚ ਲੰਮਾ ਸਮਾਂ ਨਹੀਂ ਲੁਕੀ ਰਹਿਣੀ, ਇਹ ਸਾਫ਼ ਹੋ ਜਾਣੀ ਹੈ। ਲੋਕਾਂ ਨੇ ਹਰ ਗੱਲ ਦਾ ਹਿਸਾਬ ਕਿਤਾਬ ਤੁਹਾਡੇ ਕੋਲੋਂ ਲੈਣਾ, ਜਿਵੇਂ ਪਹਿਲੀਆਂ ਸਰਕਾਰਾਂ ਤੋਂ ਲੈਂਦੇ ਰਹੇ। ਸੋ ਸਾਰੇ ਮੇਰੇ ਬੀਕੇਯੂ ਏਕਤਾ ਆਜ਼ਾਦ ਦੇ ਸਾਥੀਆਂ ਨੂੰ, ਬੇਨਤੀਆਂ ਨੂੰ, ਆਪਣੇ ਵਰਕਰਾਂ ਨੂੰ, ਆਗੂਆਂ ਨੂੰ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਤੁਹਾਡੇ ਨੇੜੇ ਨੇੜੇ ਪੰਜਾਬ ਦੇ ਵਿੱਚ ਸੰਘਰਸ਼ ਚੱਲ ਰਹੇ ਨੇ ਪੀਆਰਟੀਸੀ ਦੇ ਕਾਮਿਆਂ ਦੇ, ਉਹਨਾਂ ਦੀ ਮਦਦ ਕਰੋ, ਵੱਡੀ ਗਿਣਤੀ ਜਾ ਕੇ ਉਹਨਾਂ ਦੇ ਸੰਘਰਸ਼ ਦੀ ਸਪੋਰਟ ਕਰੋ ਤਾਂ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾ ਸਕੇ। ਸਰਕਾਰ ਜਿਹੜੀ ਸਾਡੇ ਪਬਲਿਕ ਸੈਕਟਰ ਨੂੰ ਤਬਾਹ ਕਰਨਾ ਚਾਹੁੰਦੀ ਹੈ, ਵੇਚਣਾ ਚਾਹੁੰਦੀ ਹੈ ਪੂਰੇ ਇਸ ਰੋਡਵੇਜ ਦੇ ਪ੍ਰਬੰਧ ਨੂੰ, ਉਸ ਨੂੰ ਠੱਲ ਮਾਰਿਆ ਜਾ ਸਕੇ। ਇਹ ਸੰਘਰਸ਼ ਸਾਂਝਾ ਸੰਘਰਸ਼ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।